ਦੀਆਂ ਫੁਲਕਾਰੀਆਂ ਜਿਹੜੀਆਂ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਜਿਹੜੀਆਂ ਤੁਹਾਨੂੰ ਇਹ ਮਿਲਣੀਆਂ ਹੈਗੀਆਂ। ਕਿੰਨਾ ਡਿਸਕਾਊਂਟ ਲਾ ਰੱਖਿਆ ਜੀ ਹੁਣ ਇਹਨਾਂ ਦੇ ਉੱਤੇ?
ਆਪਾਂ 40% ਕਰਤਾ, ਕੋਈ ਆਈਟਮ ਲੈ ਲਓ ਜੀ ਆਪਣੇ ਕੋਲ। ਆਹ ਦੇਖੋ, ਸਾਰੀਆਂ ਫੈਂਸੀ ਆਈਟਮਾਂ ਜੀ ਆਪਣੇ ਕੋਲ, ਜਿਹੋ ਜੀ ਮਰਜ਼ੀ ਚੀਜ਼ ਲੈ ਲਓ।
40% ਦੇ ਮੈਨੂੰ ਲੱਗਦਾ। ਆ ਦਿਖਾ ਦਿਓ ਹਨਾ।
ਹਾਂਜੀ,
ਤੇ ਮੈਨੂੰ ਲੱਗਦਾ ਬਾਈ ਜੀ ਇੰਨੇ ਡਿਜ਼ਾਈਨ ਪਏ ਆ, ਕਲਰ ਕੁਲਰ, ਮੈਨੂੰ ਲੱਗਦਾ ਕਲਰ ਕੁਲਰ ਕਰਾਉਣ ਦੀ ਲੋੜ ਹੀ ਨਹੀਂ ਪੈਂਦੀ, ਇੱਥੇ ਮੈਚਿੰਗ ਮਿਲ ਹੀ ਜਾਂਦੀ ਹੋਊ ਹਨਾ।
ਪੂਰੀ ਲੋੜ ਹੀ ਨਹੀਂ ਪੈਂਦੀ ਜੀ, ਲੋੜ ਹੀ ਨਹੀਂ ਪੈਂਦੀ ਬਾਈ, ਸਾਰਾ ਕੁਝ ਮਿਲੂ ਆਪਣੇ ਕੋਲੇ ਜੀ।
ਤੇ ਇਹਨਾਂ ਤੇ ਵੀ ਡਿਸਕਾਊਂਟ ਚੱਲਦਾ ਜੀ ਫੁੱਲ।
ਸਭ ਤੇ 40 ਸਰ ਜੀ, ਕੋਈ ਲੈ ਲਓ ਆਈਟਮ ਜੀ ਆਪਣੇ ਕੋਲ, ਸਭ ਤੇ 40 ਕਰਤਾ ਜੀ ਹੁਣ।
ਅੱਛਾ, ਬਹੁਤ ਸੋਹਣਾ ਡਿਜ਼ਾਈਨ ਆ, ਪੂਰਾ ਵਰਕ ਕੀਤਾ ਫੁੱਲ ਜਿਹੜਾ।
ਹਾਂਜੀ,
ਇਹਦੇ ਵੀ ਦਿਖਾ ਦਈਏ ਨਾ ਇੱਧਰ ਜਿਹੜਾ ਪਿਆ ਤਾਂ ਹਾਂ ਇੱਕ ਸਾਰੇ ਤਾਂ ਵਰਕ ਤੁਸੀਂ ਦੇਖੋ ਹਨਾ, ਬਹੁਤ ਸੋਹਣਾ ਜਿਹੜਾ ਡਿਜ਼ਾਈਨ ਇਹਦੇ ਤੇ ਜਿਹੜਾ ਕੰਮ ਕੀਤਾ ਵਾ ਕਢਾਈ ਦਾ।
ਸਾਰੇ ਆਪ ਤੇ। ਹਾਂਜੀ ਹਾਂਜੀ,
ਦੇਖੋ ਜਿੰਨਾ ਭੈਣਾਂ ਨੇ ਹੁਣ ਮੈਰਿਜ ਜਿਨ੍ਹਾਂ ਦੀ ਹੈਗਾ ਉਹਨਾਂ ਨੂੰ ਲਹਿੰਗੇ ਮਿਲ ਜਾਣੇ ਤੇ ਗਾਊਨ ਵੀ ਤੁਸੀਂ ਦੇਖੋ, blider lehenga ਤੁਸੀਂ ਦੇਖੋ, ਜਿੰਨਾ ਭੈਣਾਂ ਦੇ ਆਪਣੇ ਵਿਆਹ ਨੇ ਹੁਣ ਤੇ ਲਹਿੰਗੇ ਇੱਥੋਂ ਲਿਜਾ ਸਕਦੇ। ਤੇ ਮਾੜਾ ਡਿਜ਼ਾਈਨ ਦਿਖਾ ਦੀ ਨੇੜੇ ਆ ਕੇ ਇੱਕ ਵਾਰੀ ਹਨਾ, ਬਹੁਤ ਸੋਹਣਾ ਡਿਜ਼ਾਈਨ ਆ ਲਹਿੰਗੇ ਦੇ ਉੱਤੇ।
ਲਓ ਭਾਜੀ,
ਆਹ ਦੇਖੋ।
ਤੇ ਜਿੰਨਾ ਤਾਂ ਇਹ ਤੁਸੀਂ ਦੇਖੋ ਹਨਾ, ਡਰੈਸਾਂ ਤੁਹਾਨੂੰ ਮਿਲ ਜਾਣੀਆਂ ਤੇ ਨਾਲ ਇਹਦੇ ਦੁਪੱਟਾ ਤੁਸੀਂ ਦੇਖੋ, ਤੇ ਇਹਨਾਂ ਤੇ ਵੀ ਤੁਹਾਨੂੰ 40% ਜਿਹੜਾ ਡਿਸਕਾਊਂਟ ਮਿਲਣਾਗਾ।
ਲਓ ਜੀ, ਆਹ ਦੁਪੱਟਾ ਵੀ ਲਓ ਜੀ, ਲਓ ਜੀ। ਹਾਂਜੀ ਹਾਂਜੀ ਭਾਜੀ, 40।
ਲਓ ਜੀ, ਅੱਜ ਦੀ ਜਿਹੜੀ ਵੀਡੀਓ ਹੈ ਨਾ ਖਾਸ ਕਰਕੇ ਆਪਣੀਆਂ ਭੈਣਾਂ ਲਈ ਆ, ਜਿਨ੍ਹਾਂ ਨੂੰ Punjabi suit, ਚੁੰਨੀ, ਫੁਲਕਾਰੀਆਂ ਤੇ ਹੋਰ ਕਈ ਚੀਜ਼ਾਂ, ਜਿਵੇਂ ਹੁਣ ਜਿਨ੍ਹਾਂ ਦੇ ਵਿਆਹ ਨੇ ਤਾਂ ਉਹਨਾਂ ਨੂੰ ਲਹਿੰਗੇ ਦੀ ਜ਼ਰੂਰਤ ਹੁੰਦੀ ਹੈ, ਚੂੜਾ ਤੇ ਜਾਗੋ ਦਾ ਸਮਾਨ, ਹਰੇਕ ਚੀਜ਼ ਜਿਹੜੀ ਤੁਹਾਨੂੰ ਇੱਕ ਛੱਤ ਥੱਲੇ ਮਿਲਣੀ ਹੈ। ਤੇ ਲੋਕੇਸ਼ਨ ਤੁਹਾਨੂੰ ਮੈਂ ਦੱਸ ਦੇਵਾਂ, ਬਠਿੰਡਾ ਦੇ ਵਿੱਚ ਖੜੇ ਆਪਾਂ, ਸਿਰਕੀ ਬਾਜ਼ਾਰ ਹੈਗਾ, ਬੌਬੀ ਚੁੰਨੀ ਸਟੋਰ ਦੇ ਨਾਂ ਤੇ ਜਿਹੜੀ ਇਹ ਵੱਡਾ ਸਾਰੀ ਇੱਥੇ ਦੁਕਾਨ ਹੈਗੀ, ਜਿੱਥੇ ਤੁਹਾਨੂੰ ਹਰੇਕ ਚੀਜ਼ ਮਿਲਣੀ ਹੈ। ਤੇ ਬਿਜਲੀ ਦਫ਼ਤਰ ਹੈ ਜਿਹੜਾ, ਬਿਜਲੀ ਬੋਰਡ ਦਾ ਦਫ਼ਤਰ, ਉਹਦੇ ਬਿਲਕੁਲ ਕੋਲੇ ਤੇ ਮੁਲਤਾਨੀਆਂ ਪੁਲ ਜਿਹੜਾ ਉਹਦੇ ਨੇੜੇ ਹੈ ਬਿਲਕੁਲ। ਤੇ ਸਾਰੀ ਗੱਲਬਾਤ ਵੀ ਕਰਾਵਾਂਗੇ, ਬਾਈ ਜੀ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਭਾਜੀ, ਹੋ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਭਾਜੀ।
ਸਿਹਤਾਂ ਤੇ ਬਾਈ ਜੀ ਦੇਖ ਰਹੇ ਹੋ ਨਾ, ਬਹੁਤ ਵੱਡੀ ਸਾਰੀ ਦੁਕਾਨ ਹੈ ਤੇ ਮੈਨੂੰ ਲੱਗਦਾ ਹਰੇਕ ਚੀਜ਼ ਇੱਥੇ ਮਿਲਦੀ ਹੈ ਨਾ, ਬਾਹਰ ਜਾਣ ਦੀ ਤਾਂ ਲੋੜ ਹੈ।
ਹਾਂਜੀ ਹਾਂਜੀ, ਕਿਰਪਾ ਜੀ, ਵਧੀਆ ਮਾਲਕ। ਹਾਂਜੀ, ਸਾਰੀ ਵੈਰਾਈਟੀ ਮਿਲੂ ਭਾਜੀ ਆਪਣੇ ਕੋਲ। ਨਾ ਮੈਂ ਨਾ ਕੋਈ ਲੋੜ ਹੀ ਨਹੀਂ ਜਾਂਦੀ ਭਾਜੀ।
ਤੇ ਆਹ ਆਪਾਂ ਚੁੰਨੀਆਂ ਤੋਂ ਸਟਾਰਟ ਕਰ ਲਈਏ। ਚੁੰਨੀਆਂ ਤੁਸੀਂ ਦੇਖੋ ਹਨਾ, ਜਿੰਨਾ ਭੈਣਾਂ ਨੇ ਚੁੰਨੀਆਂ ਲੈਣੀਆਂ ਤੇ ਬਹੁਤ ਵਧੀਆ ਵਧੀਆ ਚੁੰਨੀਆਂ ਤੇ ਸਾਰੀਆਂ ਫੈਂਸੀ ਹਨਾ।
ਹਾਂਜੀ ਹਾਂਜੀ, ਸਾਰੀਆਂ ਫੈਂਸੀ ਆਈਟਮਾਂ ਜੀ।
ਮੈਰਿਜ ਜਿਵੇਂ ਹੁਣ ਸੀਜ਼ਨ ਵੀ ਚੱਲੀ ਜਾਂਦਾ ਮੈਰਿਜਾਂ ਦਾ, ਤਾਂ ਉੱਥੇ ਇਹਨਾਂ ਨੇ ਲੈ ਕੇ ਜਾਣੀਆਂ।
ਹਾਂਜੀ
ਤਾਂ ਪਾਰਟੀ ਵੇਅਰ ਜਿਹੜੀਆਂ ਚੁੰਨੀਆਂ ਦੇਖੋ ਹਨਾ, ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਜਿਹੜੀਆਂ ਤੁਹਾਨੂੰ ਇਹਦੇ ਵਿੱਚ ਮਿਲਣੀਆਂ ਨੇ।
ਹਾਂਜੀ,
ਤੇ ਆਹ ਵੀ ਤੁਸੀਂ ਦੇਖੋ ਹਨਾ, ਇਹਦੇ ਕਿੰਨੇ ਕਿੰਨੇ ਕੁ ਡਿਜ਼ਾਈਨ ਆਉਂਦੇ ਚੁੰਨੀਆਂ ਦੇ ਵਿੱਚ।
ਬਹੁਤ ਡਿਜ਼ਾਈਨ ਵੀਰ ਜੀ ਆਪਣੇ ਕੋਲ, ਪੂਰੀ ਫੁੱਲ ਵੈਰਾਈਟੀ ਹੈ ਫੁਲਕਾਰੀਆਂ ਦੀ, ਚੁੰਨੀਆਂ ਦੀ, ਸਾਰੇ ਮੈਰਿਜ ਪਰਪਸ।
ਤੇ ਆਹ ਦੇਖੋ ਜੀ, ਹਾਂ ਇਹ ਫੁਲਕਾਰੀਆਂ ਨੇ।
ਹਾਂਜੀ ਹਾਂਜੀ ਸਰ,
ਆਹ ਦੇਖੋ, ਆਹ ਫੁਲਕਾਰੀ ਤੁਸੀਂ ਦੇਖੋ ਹਨਾ, ਜਿਵੇਂ ਜਾਗੋ ਤੇ ਕਿਸੇ ਨੇ ਲੈਣੀ ਆ ਜਾਂ ਆਪਣੇ ਪਾਣੀ ਵਾਰਨ ਵੇਲੇ ਜਦੋਂ ਹਨਾ ਮੁੰਡਾ ਕੁੜੀ ਵਿਆਹ ਕੇ ਆਉਂਦੇ ਨੇ ਤਾਂ ਉਦੋਂ ਵੀ ਇਹ ਜ਼ਰੂਰਤ ਪੈਂਦੀ ਹੈਗੀ।
ਹਾਂਜੀ ਹਾਂਜੀ ਹਾਂਜੀ,
ਤਾਂ ਦੇਖੋ ਇਦਾਂ ਦੀਆਂ ਫੁਲਕਾਰੀਆਂ ਜਿਹੜੀਆਂ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਜਿਹੜੀਆਂ ਤੁਹਾਨੂੰ ਇਹ ਮਿਲਣੀਆਂ ਹੈਗੀਆਂ। ਕਿੰਨਾ ਡਿਸਕਾਊਂਟ ਲਾ ਰੱਖਿਆ ਜੀ ਹੁਣ ਇਹਨਾਂ ਦੇ ਉੱਤੇ?
ਆਪਾਂ 40% ਕਰਤਾ, ਕੋਈ ਆਈਟਮ ਲੈ ਲਓ ਜੀ ਆਪਣੇ ਕੋਲ।
40%।
ਹਾਂਜੀ ਹਾਂ,
ਤਾਂ ਬਾਈ ਜੀ 40% ਡਿਸਕਾਊਂਟ ਤੇ ਜਿਹੜੀਆਂ ਤੁਹਾਨੂੰ ਇਹ ਫੁਲਕਾਰੀਆਂ ਮਿਲਦੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋਗੇ। ਜਿਹੜੀ ਮਰਜ਼ੀ ਇੱਥੋਂ ਫੁਲਕਾਰੀ ਚੱਕ ਲਓ, ਚੁੰਨੀਆਂ ਤੁਹਾਨੂੰ ਮਿਲ ਜਾਣੀ, ਜਿਵੇਂ ਪਲੇਨ ਚੁੰਨੀ ਉਹ ਵੀ ਮਿਲ ਜੂ ਤੇ ਪਾਰਟੀ ਵੇਅਰ ਚੁੰਨੀ ਚਾਹੀਦੀ ਹੈ ਨਾ, ਤਾਂ ਦੇਖੋ ਇਦਾਂ ਦੀਆਂ ਜਿਹੜੀਆਂ ਫੁਲਕਾਰੀਆਂ ਤੁਹਾਨੂੰ ਇਹ ਮਿਲਣੀਆਂ ਨੇ ਇੱਥੇ।
ਹਾਂਜੀ ਹਾਂਜੀ,
ਤੇ ਚੁੰਨੀਆਂ ਦੇ ਵਿੱਚ ਵੀ ਤੁਹਾਨੂੰ ਖਾਸੇ ਡਿਜ਼ਾਈਨ ਇਹਦੇ ਵਿੱਚ ਮਿਲਣਗੇ, ਜਿੱਦਾਂ ਦੇ ਮੈਨੂੰ ਲੱਗਦਾ।
ਆਹ ਦੇਖੋ, ਸਾਰੀਆਂ ਫੈਂਸੀ ਆਈਟਮਾਂ ਜੀ ਆਪਣੇ ਕੋਲ, ਜਿਹੋ ਜੀ ਮਰਜ਼ੀ ਚੀਜ਼ ਲੈ ਲਓ।
ਆ ਦਿਖਾ ਦਿਓ ਹਨਾ।
ਹਾਂਜੀ,
ਤੇ ਮੈਨੂੰ ਲੱਗਦਾ ਬਾਈ ਜੀ ਇੰਨੇ ਡਿਜ਼ਾਈਨ ਪਏ ਆ, ਕਲਰ ਕੁਲਰ, ਮੈਨੂੰ ਲੱਗਦਾ ਕਲਰ ਕੁਲਰ ਕਰਾਉਣ ਦੀ ਲੋੜ ਹੀ ਨਹੀਂ ਪੈਂਦੀ, ਇੱਥੇ ਮੈਚਿੰਗ ਮਿਲ ਹੀ ਜਾਂਦੀ ਹੋਊ ਹਨਾ।
ਪੂਰੀ ਲੋੜ ਹੀ ਨਹੀਂ ਪੈਂਦੀ ਜੀ, ਲੋੜ ਹੀ ਨਹੀਂ ਪੈਂਦੀ ਬਾਈ, ਸਾਰਾ ਕੁਝ ਮਿਲੂ ਆਪਣੇ ਕੋਲੇ ਜੀ।
ਤੇ ਆ ਦੇਖੋ ਬਹੁਤ ਡਿਜ਼ਾਈਨ ਮਿਲ ਜਾਣੇ, ਬਾਕੀ ਇੱਧਰ ਲੱਗੀਆਂ ਵੀ ਦਿਖਾ ਦੀ ਹਨਾ ਚੁੰਨੀਆਂ ਤੁਹਾਨੂੰ।
ਹਾਂਜੀ ਹਾਂਜੀ, ਵਿਆਹ ਸ਼ਾਦੀ ਵਾਸਤੇ ਵੀਰ ਜੀ ਦੁਲਹਨ ਵਾਸਤੇ।
ਹਾਂ ਤੇ ਆਹ ਦੇਖੋ ਚੁੰਨੀ ਤੁਸੀਂ ਵਿਆਹਾਂ ਸ਼ਾਦੀਆਂ ਵਾਸਤੇ ਲੈਣ ਵਾਸਤੇ ਤਾਂ ਇਦਾਂ ਦੀਆਂ ਚੁੰਨੀਆਂ ਜਿਹੜੀਆਂ ਫੈਂਸੀ ਚੁੰਨੀਆਂ ਜਿਹੜੀਆਂ ਤੁਹਾਨੂੰ ਮਿਲਣੀਆਂ ਨੇ ਇੱਥੇ।
ਹਾਂਜੀ ਹਾਂਜੀ,
ਤੇ ਇਹਦੇ ਵਿੱਚ ਵੀ ਤੁਹਾਨੂੰ ਖਾਸੇ ਜਿਵੇਂ ਡਿਜ਼ਾਈਨ ਇਹਦੇ ਵਿੱਚ ਜਿੱਦਾਂ ਦਾ ਡਿਜ਼ਾਈਨ ਚਾਹੀਦਾ ਉਵੇਂ ਦੇ ਡਿਜ਼ਾਈਨ ਦੇ ਵਿੱਚ ਚੁੰਨੀਆਂ ਤੁਹਾਨੂੰ ਇੱਥੇ ਮਿਲਣੀਆਂ। ਤੇ ਆਹ ਦੇਖੋ ਹਨਾ, ਤੇ ਇਹ ਇਹਨਾਂ ਦੇ 40% ਹੈ ਜੀ, 40% ਡਿਸਕਾਊਂਟ ਤੇ ਜਿਹੜੀਆਂ ਤੁਹਾਨੂੰ ਇੱਥੋਂ ਮਿਲਣੀਆਂ ਗੀਆਂ, ਤੇ ਜਿੰਨੀਆਂ ਮਰਜ਼ੀ ਇੱਥੋਂ ਲੈ ਲਓ ਤੁਸੀਂ।
ਸਭ ਤੇ 40% ਕੋਈ ਆਈਟਮ ਲੈ ਲਓ ਵੀਰ ਜੀ। ਹਾਂ,
ਤੇ ਇਸ ਤੋਂ ਬਾਅਦ ਤੁਹਾਨੂੰ ਆਪਾਂ ਅੱਗੇ ਵੀ ਦਿਖਾ ਦਿੰਦੇ ਹਾਂ, ਸੂਟ ਵੀ ਬਾਈ ਇਹਨਾਂ ਕੋਲ ਪਏ ਆ, ਜਿੱਦਾਂ ਦਾ ਵੀ ਸੂਟ ਚਾਹੀਦਾ ਹੈਗਾ ਹਨਾ, ਆਲ ਵੈਰਾਈਟੀ।
ਆਲ ਵੈਰਾਈਟੀ ਹੈ ਜੀ,
ਜਿਵੇਂ ਹੁਣ ਗਰਮੀਆਂ ਸਰਦੀਆਂ ਦੇ ਘਰੇ ਪਾਉਣ ਵਾਸਤੇ, ਮੈਰਿਜ ਤੇ ਪਾਰਟੀ ਵੇਅਰ ਜਿਹੜੇ ਸੂਟ ਹੁੰਦੇ ਆ, ਉਹ ਵੀ ਤੁਹਾਨੂੰ ਮਿਲਣਗੇ ਇੱਥੋਂ ਤੇ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਜਿਹੜੇ ਤੁਹਾਨੂੰ ਇੱਥੋਂ ਸੂਟ ਮਿਲ ਜਾਣੇ ਜਿੰਨੇ ਤੁਸੀਂ ਦੇਖ ਰਹੇ ਹੋ। ਡਿਜ਼ਾਈਨ ਤੁਸੀਂ ਦੇਖੋ ਨਾ, ਗਲੇ ਤੇ ਪੂਰਾ ਵਰਕ ਕੀਤਾ ਵਾ ਨਾ, ਥੱਲੇ ਘੇਰੇ ਤੇ ਤਾਂ ਪੂਰੇ ਡਿਜ਼ਾਈਨ ਜਿਹੜੇ ਵਧੀਆ ਨੇ।
ਆਲ। ਹਾਂਜੀ ਹਾਂਜੀ
ਦੁਪੱਟਾ ਇਹਦੇ ਨਾਲ ਹੈ ਬਾਈ?
ਹਾਂਜੀ ਹਾਂਜੀ,
ਹਾਂ,
ਲਓ ਭਾਜੀ ਦੁਪੱਟਾ,
ਆਹ ਦੁਪੱਟਾ ਨਾਲ
ਤੇ ਆਹ ਦੇਖੋ ਇਹਦੇ ਨਾਲ ਦੁਪੱਟਾ ਦੇਖੋ ਤੁਸੀਂ, ਇਹ ਤੇ ਪੂਰਾ ਸੋਹਣਾ ਜਿਹੜਾ ਵਰਕ ਕੀਤਾ ਵਾ, ਤੇ ਇਹਦੇ ਵਿੱਚ ਤੁਹਾਨੂੰ ਬਹੁਤ ਡਿਜ਼ਾਈਨ ਮਿਲ ਜਾਣੇ ਆ ਸੂਟ।
ਡਿਜ਼ਾਈਨ ਮਿਲ ਜਾਣਗੇ ਜੀ।
ਡਿਜ਼ਾਈਨ ਬਹੁਤ ਹੈ ਜੀ ਆਪਣੇ ਕੋਲ।
ਸਭ ਤੇ 40 ਲੈਸ ਹੈ ਭਾਜੀ।
ਸਭ ਤੇ ਸਾਰਿਆਂ ਤੇ 40% ਜਿਹੜਾ ਲੈਸ ਤੇ ਤੁਹਾਨੂੰ ਮਿਲਣੇ।
ਹਾਂਜੀ, ਲਓ ਜੀ, ਇੱਕ ਤੋਂ ਇੱਕ ਡਿਜ਼ਾਈਨ ਮਿਲ ਜੂ ਭਾਜੀ, ਸਾਰੀ ਗਰਲਿਸ਼ ਆਈਟਮਾਂ।
ਤੇ ਡਿਜ਼ਾਈਨ ਤੁਸੀਂ ਦੇਖੋ ਨਾ।
ਲਓ ਜੀ, ਫੈਂਸੀ ਦੁਪੱਟਾ ਭਾਜੀ, ਦੁਪੱਟਾ ਚੈੱਕ ਕਰੋ ਭਾਜੀ।
ਅੱਛਾ, ਤਾਂ ਦੇਖੋ ਜਿਵੇਂ ਹੁਣ ਤੁਸੀਂ, ਹਾਂ, ਤੇ ਆ ਦੇਖੋ ਇਦਾਂ ਦੇ ਸੂਟ ਜਿਹੜੇ, ਜਿਹੜਾ ਸੂਟ ਚਾਹੀਦਾ ਤੁਹਾਨੂੰ ਲਾਈਟ ਡਾਰਕ ਜਿੱਦਾਂ ਦਾ ਚਾਹੀਦਾ ਤਾਂ ਉਦਾਂ ਦੇ।
ਲਓ ਜੀ, ਸਾਰੀਆਂ ਗਰਲਿਸ਼ ਆਈਟਮਾਂ ਹੈਵੀ ਦੇਖਣੇ ਆ, ਪਾਰਟੀ ਵੇਅਰ ਵੀ ਮਿਲ ਜਾਣਗੇ ਭਾਜੀ।
ਦੁਪੱਟਿਆਂ ਤੇ ਤੁਸੀਂ ਦੇਖੋ ਨਾ ਵਰਕ ਦਿਖਾ ਦੀ, ਦੁਪੱਟਿਆਂ ਤੇ ਵੀ ਬਹੁਤ ਸੋਹਣਾ ਸੋਹਣਾ ਜਿਹੜਾ ਵਰਕ ਕੀਤਾ ਵਾ ਦੁਪੱਟਿਆਂ ਦੇ ਉੱਪਰ ਵੀ ਤੇ ਸੂਟ ਦੇ ਉੱਤੇ ਹਨਾ।
ਦੁਪੱਟਾ ਭਾਜੀ, ਲਓ ਜੀ,
ਤੇ ਸੋਹਣਾ ਜਿਹੜਾ ਡਿਜ਼ਾਈਨ ਤੁਹਾਨੂੰ ਮਿਲਣਾ, ਜਿੱਦਾਂ ਦੇ ਵਰਕ ਦੇ ਵਿੱਚ ਚਾਹੀਦਾ ਉਦਾਂ
ਹਾਂਜੀ,
ਆ ਲਓ ਜੀ,
ਦੇ ਵਰਕ ਦੇ ਵਿੱਚ ਜਿਹੜੇ ਸੂਟ ਤੁਹਾਨੂੰ ਮਿਲਣਗੇ, ਤੇ ਨਾਲ ਹੀ dupatte. ਡਿਸਕਾਊਂਟ ਚੱਲਦਾ ਜੀ ਫੁੱਲ?
ਸਭ ਤੇ 40 ਸਰ ਜੀ, ਕੋਈ ਲੈ ਲਓ ਆਈਟਮ ਜੀ ਆਪਣੇ ਕੋਲ, ਸਭ ਤੇ 40 ਕਰਤਾ ਜੀ ਹੁਣ।
ਅੱਛਾ, ਤੇ ਸਾਰਿਆਂ ਤੇ 40।
ਹਾਂਜੀ, ਸਪੈਸ਼ਲ ਆਫਰ ਹੈ ਜੀ ਇਹ,
ਅੱਛਾ, ਇਹ ਸਪੈਸ਼ਲ ਆਫਰ ਜਿਹੜੀ ਕਿੰਨੀ ਤਰੀਕ ਤੱਕ ਚੱਲਣੀ ਆਫਰ ਇਹ ਆਪਣੀ?
ਆਪਾਂ ਆਪਣੇ ਹੋਲੀ ਤੱਕ ਚੱਲੇਗੀ ਸਰ ਜੀ।
ਹੋਲੀ ਤੱਕ, ਇਹ ਹੋਲੀ ਤੱਕ ਆਫਰ ਚੱਲਣੀ ਹੈ।
ਹਾਂਜੀ, ਹੋਲੀ ਤੱਕ
ਤੇ ਬਾਈ ਉਹ ਸੂਟ ਦਿਖਾ ਦੀ ਨਾ, ਉਹ ਬਾਈ ਕੋਲ ਜਿਹੜਾ ਫੜਿਆ ਹੋਇਆ ਡਿਜ਼ਾਈਨ ਤੁਸੀਂ ਦੇਖੋ ਨਾ, ਬਹੁਤ ਸੋਹਣਾ ਡਿਜ਼ਾਈਨ ਆ, ਪੂਰਾ ਵਰਕ ਕੀਤਾ ਫੁੱਲ ਜਿਹੜਾ। ਇਹਦੇ ਵੀ ਦਿਖਾ ਦੀ ਨਾ ਇੱਧਰ ਜਿਹੜਾ ਪਿਆ ਤਾਂ ਹਾਂ ਇੱਕ ਸਾਰੇ ਤਾਂ ਵਰਕ ਤੁਸੀਂ ਦੇਖੋ ਹਨਾ, ਬਹੁਤ ਸੋਹਣਾ ਜਿਹੜਾ ਡਿਜ਼ਾਈਨ ਇਹਦੇ ਤੇ ਜਿਹੜਾ ਕੰਮ ਕੀਤਾ ਵਾ ਕਢਾਈ ਦਾ।
ਸਾਰੇ ਆਪ। ਹਾਂਜੀ ਹਾਂਜੀ,
ਤੇ ਇਹਦੇ ਵਿੱਚ dupatte ਵੀ ਨਾਲ ਜਿਹੜੇ ਪੂਰੇ ਵਰਕ ਵਾਲੇ ਤੁਹਾਨੂੰ dupatte ਜਿਵੇਂ ਗੋਟੇ ਵਗੈਰਾ ਲੱਗੇ ਹੋਏ ਨੇ, ਤੇ ਇਦਾਂ ਦੇ ਸੂਟ ਜਿਹੜੇ ਤੁਹਾਨੂੰ ਮਿਲਣੇ ਆ ਤੇ ਪੂਰੇ ਵਧੀਆ ਹਨਾ। ਇੱਧਰ ਲੱਗੇ ਹੀ ਪਏ ਆ ਹਰੇਕ ਕਲਰ ਡਿਜ਼ਾਈਨ, ਜਿੱਦਾਂ ਦਾ ਵੀ ਚਾਹੀਦਾ ਉਦਾਂ ਦੇ ਕਲਰ ਡਿਜ਼ਾਈਨ ਦੇ ਵਿੱਚ ਜਿਹੜੇ ਤੁਹਾਨੂੰ ਇੱਥੋਂ ਸੂਟ ਮਿਲ ਜਾਣੇ ਹੈਗੇ। ਤੇ ਫੁੱਲ ਗਾਰੰਟੀ ਹੁੰਦੀ ਹੈ ਜੀ, ਸ਼ਰਿੰਕ ਸ਼ਰੁੰਕ ਤਾਂ ਨਹੀਂ ਹੁੰਦਾ ਇਹ ਕਲਰ ਵਗੈਰਾ?
ਪੂਰੀ ਫੁੱਲ ਗਰੰਟੀ ਹੈ ਜੀ, ਕੋਈ ਕੰਪਲੇਂਟ ਨਹੀਂ, ਹਰ ਤਰ੍ਹਾਂ ਦੀ ਜ਼ਿੰਮੇਵਾਰੀ ਹੈ ਜੀ ਆਪਣੇ। ਮੈਂ ਕਹਿੰਦਾ ਫੁੱਲ ਗਰੰਟੀ ਦਿਆਂਗੇ ਅਸੀਂ ਜੀ।
ਅੱਛਾ, ਤੇ ਫੁੱਲ ਗਾਰੰਟੀ ਬਾਈ ਜੀ, ਕੋਈ ਸ਼ਰਿੰਕ ਨਹੀਂ ਹੋਣਾ, ਨਾ ਇਹਦਾ ਕਲਰ ਨਿਕਲੇ, ਐਵੇਂ ਦਾ ਐਵੇਂ ਹੀ ਰਹਿਣਾ ਬਿਲਕੁਲ। ਤੇ ਦੇਖੋ ਜਿੰਨਾ ਭੈਣਾਂ ਨੇ ਹੁਣ ਮੈਰਿਜ ਜਿੰਨਾ ਦੀ ਹੈਗੀ ਉਹਨਾਂ ਨੂੰ ਲਹਿੰਗੇ ਮਿਲ ਜਾਣੇ, ਤੇ ਗਾਊਨ ਵੀ ਤੁਸੀਂ ਦੇਖੋ ਇਹਦੇ ਵਿੱਚ ਕਿੰਨੇ ਕੁ ਕਲਰ ਡਿਜ਼ਾਈਨ ਬਾਈ ਕਿੰਨੇ ਕੁ ਮਿਲਣੇ ਨੇ
ਕਲਰ ਡਿਜ਼ਾਈਨ ਭਾਜੀ ਬਹੁਤ।
ਬਹੁਤ
ਇਹਦੇ ਵਿੱਚ?
ਹਾਂਜੀ,
ਡਿਜ਼ਾਈਨ ਫੁੱਲ ਵੈਰਾਈਟੀ ਹੈ ਇਸ ਟਾਈਮ ਜੀ ਆਪਣੇ ਕੋਲੇ।
ਅੱਛਾ, ਤਾਂ ਇਹਦੇ ਵਿੱਚ ਵੀ ਤੁਸੀਂ ਦੇਖੋ ਫੁੱਲ ਵੈਰਾਈਟੀ ਮਿਲ ਜਾਣੀ ਹੈ, ਜਿੱਦਾਂ ਦਾ ਵੀ ਗਾਊਨ ਚਾਹੀਦਾ। ਸਾਈਜ਼ ਫ੍ਰੀ ਸਾਈਜ਼ ਹੁੰਦੇ ਜਾਂ ਸਾਈਜ਼ ਹੁੰਦੇ ਨੇ?
ਫ੍ਰੀ ਸਾਈਜ਼ ਭਾਜੀ, ਫ੍ਰੀ ਸਾਈਜ਼।
ਫ੍ਰੀ ਸਾਈਜ਼, ਫ੍ਰੀ ਸਾਈਜ਼।
ਫ੍ਰੀ ਸਾਈਜ਼ ਹੁੰਦੇ ਆ, ਬਾਅਦ ਚੋਂ ਫਿੱਟ ਕਰਕੇ ਦੇਣੇ ਪੂਰਾ ਸਾਈਜ਼।
ਹਾਂਜੀ ਹਾਂਜੀ,
ਹਾਂਜੀ ਹਾਂ, ਫਿਟਿੰਗ ਕਰਾ ਕੇ ਦਿੰਦੇ ਹਾਂ
ਅੱਛਾ, ਬਾਅਦ ਚੋਂ ਇਹ ਫਿਟਿੰਗ ਕਰਵਾ ਕੇ ਦੇਣੇ ਆ। ਤੇ ਆਹ ਦੇਖੋ ਤੁਸੀਂ ਲਹਿੰਗੇ ਵਗੈਰਾ ਵੀ ਤੁਹਾਨੂੰ ਮਿਲ ਜਾਣੇ ਹੈਗੇ, ਤੇ ਲਹਿੰਗਿਆਂ ਦੇ ਵਿੱਚ ਕਲਰ ਵੀ ਤੁਹਾਨੂੰ ਬਹੁਤ ਮਿਲਣੇ ਨੇ। ਤੇ ਡਿਜ਼ਾਈਨ ਤੁਸੀਂ ਦੇਖੋ ਨਾ, ਇੱਕ ਤੋਂ ਇੱਕ ਤੁਸੀਂ ਦੇਖੋ, ਜਿੱਦਾਂ ਦਾ ਵੀ ਕਲਰ ਡਿਜ਼ਾਈਨ ਜਿਹੜਾ ਵੀ ਚਾਹੀਦਾ ਹਨਾ, ਤਾਂ ਉਦਾਂ ਦੇ ਇਹ ਰੈਂਟ ਤੇ ਵੀ ਮਿਲ ਜਾਣਗੇ।
blider lehenga. ਹਾਂਜੀ ਹਾਂਜੀ ਭਾਜੀ, ਰੈਂਟ ਪਰਚੇਜ਼ ਦੋਨੇ ਹੀ। ਲਓ
ਅੱਛਾ, ਤੇ ਆਹ
ਦੋਨੋਂ।
ਜੀ, ਇਹ ਬ੍ਰਾਈਡਲ ਆ ਗਿਆ ਜੀ।
ਦੇਖੋ ਇਹ ਤਾਂ ਕਾਫੀ ਹੈਵੀ ਹੈ ਮੈਨੂੰ ਲੱਗਦਾ ਹਨਾ।
ਹਾਂਜੀ ਹਾਂ,
ਹਾਂਜੀ, ਬਹੁਤ ਹੈਵੀ ਹੈ ਜੀ ਬ੍ਰਾਈਡਲ।
ਤਾਂ ਬ੍ਰਾਈਡਲ ਲਹਿੰਗਾ ਤੁਸੀਂ ਦੇਖੋ, ਜਿੰਨਾ ਭੈਣਾਂ ਦੇ ਆਪਣੇ ਵਿਆਹ ਨੇ ਹੁਣ ਤੇ ਲਹਿੰਗੇ ਇੱਥੋਂ ਲਿਜਾ ਸਕਦੇ। ਤੇ ਮਾੜਾ ਜਿਹਾ ਡਿਜ਼ਾਈਨ ਦਿਖਾ ਦੀ ਨੇੜੇ ਆ ਕੇ ਇੱਕ ਵਾਰੀ ਹਨਾ, ਬਹੁਤ ਸੋਹਣਾ ਡਿਜ਼ਾਈਨ ਆ ਲਹਿੰਗੇ ਦੇ ਉੱਤੇ।
ਲਓ ਭਾਜੀ,
ਆਹ ਦੇਖੋ,
ਤੇ ਜਿਨ੍ਹਾਂ ਨੇ ਮੁੱਲ ਲੈ ਕੇ ਆਣਾ ਤਾਂ ਮੁੱਲ ਵੀ ਮਿਲ ਜਾਣਾ, ਤੇ ਜਿਨ੍ਹਾਂ ਨੇ ਰੈਂਟ ਤੇ ਲੈ ਕੇ ਆਣਾ ਤਾਂ ਰੈਂਟ ਤੇ ਵੀ ਮਿਲ ਜਾਣਾ।
ਆਹ ਦੇਖੋ ਭਾਜੀ, ਆਹ ਲਓ ਜੀ, ਹੋਰ ਭਾਰੀ ਜਿੰਨੇ ਲਹਿੰਗੇ, ਫੁੱਲ ਵੈਰਾਈਟੀ ਹੈ ਜੀ,
ਇਹਦਾ ਸਾਈਜ਼ ਸੂਜ ਕੀ ਹੁੰਦਾ ਜੀ ਥੱਲੋਂ ਘੇਰੇ ਦਾ ਇਹਦਾ?
ਫ੍ਰੀ ਸਾਈਜ਼ ਹੈ ਭਾਜੀ।
ਫ੍ਰੀ ਸਾਈਜ਼ ਹੁੰਦਾ ਜੀ। ਆਹ ਦੇਖੋ,
ਅੱਛਾ, ਤੇ ਫ੍ਰੀ ਸਾਈਜ਼ ਦੇ ਵਿੱਚ ਮੰਨ ਲਓ ਜੇ ਕਰਾਉਣਾਗਾ, ਫਿਟਿੰਗ ਕਰਾਉਣੀ ਤੇ ਬਾਅਦ ਚ ਕਰਵਾ ਕੇ ਦੇਣੇ ਤੁਸੀਂ?
ਹਾਂ,
ਹਾਂਜੀ, ਕਰਵਾ ਕੇ ਦੇਵਾਂਗੇ ਵੀਰ ਜੀ।
ਹਾਂਜੀ ਹਾਂਜੀ, ਸਭ ਕੁਝ ਕਰਾ ਕੇ ਦੇਵਾਂਗੇ ਭਾਜੀ,
ਅੱਛਾ, ਤੇ ਸਾਰੀ
ਹਾਂਜੀ
ਸਾਰਾ ਰੈਡੀ ਕਰਾ ਕੇ ਦੇਵਾਂਗੇ।
ਇਹਦੀ ਫਿਟਿੰਗ ਤੁਹਾਨੂੰ ਰੈਡੀ ਕਰਾ ਕੇ ਦੇਣਾਗਾ ਇਹਨਾਂ ਨੇ, ਤੇ ਇਹਦੇ ਵਿੱਚ ਕਲਰ
ਹਾਂਜੀ ਹਾਂਜੀ ਹਾਂਜੀ।
ਆਹ ਲਓ, ਡਿਜ਼ਾਈਨ ਇੱਕ ਤੋਂ ਇੱਕ ਡਿਜ਼ਾਈਨ
ਡਿਜ਼ਾਈਨ ਜਿੰਨੇ ਵੀ ਚਾਹੀਦੇ ਆ।
ਡਿਜ਼ਾਈਨ ਬਹੁਤ ਹੈ ਜੀ, ਇੱਕ ਤੋਂ ਇੱਕ ਡਿਜ਼ਾਈਨ ਹੈ ਜੀ।
ਆਊਗਾ ਭਾਜੀ। ਐਦਾਂ ਸਾਰੇ ਵੀਡੀਓ 'ਚ ਭਾਜੀ ਦਿਖਾਏ ਵੀ ਨਹੀਂ ਜਾਂਦੇ, ਵਿਜ਼ਿਟ ਕਰੋ, ਹਰ ਇੱਕ ਆਈਟਮ ਮਿਲੂਗੀ।
ਬਿਲਕੁਲ ਬਿਲਕੁਲ ਬਿਲਕੁਲ। ਆਹ ਵੀ ਲਹਿੰਗਾ ਤੁਸੀਂ ਦੇਖੋ, ਇਦਾਂ ਦੇ ਜਿਹੜੇ ਤੁਹਾਨੂੰ ਬੜੇ ਪਿਆਰੇ ਪਿਆਰੇ ਕਲਰ ਇਹਦੇ ਵਿੱਚ ਹਨਾ।
ਲਓ ਬ੍ਰਾਈਡਲ ਲੁੱਕ 'ਚ ਵੀ ਲਓ ਜੀ,
ਤਾਂ ਦੇਖੋ ਤੁਸੀਂ, ਜਿਨ੍ਹਾਂ ਦੇ ਵਿਆਹ ਨੇ ਕੁੜੀਆਂ ਦੇ, ਤਾਂ ਸਪੈਸ਼ਲ ਲਹਿੰਗੇ ਇੱਥੋਂ ਮਿਲਣਗੇ। ਤੇ
ਵਾਈਟ ਸਪੈਸ਼ਲ ਵੀ ਮਿਲ ਜਾਣਗੇ ਭਾਜੀ ਇਹਨਾਂ 'ਚ।
ਇਹ ਕਿੰਨਾ ਕੁ ਕਿਰਾਇਆ ਕਰੂ, ਕੀ ਹਿਸਾਬ ਕਿਤਾਬ ਹੁੰਦਾ, ਕਿਰਾਏ ਤੇ ਵੀ ਮਿਲਣਗੇ ਤੇ ਉਹ ਵੀ?
ਹਾਂਜੀ ਹਾਂਜੀ ਭਾਜੀ, ਦੋਨੋਂ ਹੀ ਹੈ, ਰੈਂਟ ਪਰਚੇਜ਼ ਦੋਨੋਂ ਹੀ ਹੈ ਜੀ।
ਅੱਛਾ।
ਹਾਂਜੀ, 2000 1500 ਤੋਂ ਸ਼ੁਰੂ ਹੈ ਭਾਜੀ ਸਾਰੇ।
ਅੱਛਾ, ਤਾਂ ਇਹ ਵਾਈਟ ਗਾਊਨ ਆ ਗਿਆ।
ਆ ਲਓ, ਡਿਜ਼ਾਈਨ ਇੱਕ ਤੋਂ ਇੱਕ ਹੋਣਗੇ ਭਾਜੀ। ਹਾਂਜੀ,
ਤਾਂ ਹਾਂ, ਵਾਈਟ ਗਾਊਨ ਜਿਹੜਾ ਸਪੈਸ਼ਲੀ ਜਿਹੜਾ ਤੁਹਾਨੂੰ ਇੱਥੋਂ ਮਿਲਣਾਗਾ, ਜਿੱਥੇ ਮਰਜ਼ੀ ਵੀ ਟਰਾਈ ਕਰ ਲਓ।
ਲਓ ਭਾਜੀ।
ਤੇ ਇਹਦੇ ਵਿੱਚ ਤੁਸੀਂ ਦੇਖੋ, ਜਿਵੇਂ ਆਹ ਇੱਕ ਆਹ ਵੀ ਕਲਰ ਆ ਗਿਆ ਹਨਾ, ਤਾਂ ਪਿੰਕ ਦੇ ਵਿੱਚ ਆ ਗਿਆ ਮਤਲਬ ਨਾ ਥੋੜਾ ਜਿਹਾ
ਹਾਂਜੀ ਭਾਜੀ, ਹਾਂਜੀ ਹਾਂਜੀ ਭਾਜੀ।
Baby
pink shade, baby pink shade ਦੇ ਵਿੱਚ ਆ ਗਿਆ, ਤੇ ਪਿਓਰ ਵਾਈਟ ਦੇ ਵਿੱਚ ਵੀ ਤੁਹਾਨੂੰ ਮਿਲ ਜਾਣਾਗਾ।
ਲਓ ਜੀ
ਤੇ ਆਹ ਵੀ ਤੁਸੀਂ ਦੇਖੋ ਹਨਾ, ਤਾਂ ਇਹਦੇ ਡਿਜ਼ਾਈਨ ਤੁਸੀਂ ਦੇਖੋ ਹਨਾ,
ਬ੍ਰਾਈਡਲ।
ਸਾਰੇ
ਪੂਰੇ ਵਧੀਆ ਮੋਰਨੀਆਂ ਮਾਰਨੀਆਂ ਬਣੀਆਂ ਹੋਈਆਂ, ਤੇ ਪੂਰਾ ਵਧੀਆ ਜਿਹੜਾ ਇਹ ਲਹਿੰਗਾ ਹੈਗਾ, ਤੇ ਨਾਲ ਦੁਪੱਟਾ ਵੀ ਤੁਸੀਂ ਦੇਖੋ ਹਨਾ, ਪੂਰਾ ਦੁਪੱਟਾ ਵੀ ਜਿਹੜਾ ਪੂਰਾ ਵਰਕ ਕੀਤਾ ਵਾ ਇਹਨਾਂ ਦੇ ਉੱਤੇ।
ਲਓ ਭਾਜੀ ਦੁਪੱਟਾ ਵੀ
ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਬਾਜ਼ਾਰ ਦੇ ਵਿੱਚ ਤੁਸੀਂ ਟਰਾਈ ਕਰਨੇ ਹੋ ਨਾ, ਤੁਸੀਂ ਰੈਂਟ ਤੇ ਲੈਂਦੇ ਹੋ, ਤੇ ਬਾਈ ਉਹਨੇ ਕਹਿੰਦੇ ਅਸੀਂ ਉਨੇ ਰੇਟ ਦੇ ਵਿੱਚ ਮੁੱਲ ਹੀ ਤੁਹਾਨੂੰ ਦੇ ਦੇਣਾ।
ਪਰਚੇਜ਼ ਕਰ ਦਾਂਗੇ ਭਾਜੀ।
ਹਾਂ, ਜਿੰਨੇ ਤੇ ਤੁਸੀਂ ਕਿਰਾਏ ਤੇ ਲੈ ਕੇ ਨਾ, ਉਨੇ ਰੇਟ 'ਚ ਇਹਨਾਂ ਨੇ ਮੁੱਲ ਤੁਹਾਡਾ ਤੁਹਾਨੂੰ ਹੀ ਦੇ ਦੇਣਾ ਪਰਮਾਨੈਂਟ।
ਹਾਂਜੀ ਭਾਜੀ, ਹਾਂਜੀ ਹਾਂਜੀ।
ਠੀਕ ਹੈ, ਤੇ ਤੁਹਾਨੂੰ ਮਿਲ ਜਾਣੇ ਆ। ਇਹਨਾਂ ਦਾ ਸਾਈਜ਼ ਸੂਜ ਹੁੰਦਾ ਕਿ ਫ੍ਰੀ ਸਾਈਜ਼ ਹੁੰਦੇ?
ਲਓ ਜੀ, ਫ੍ਰੀ ਸਾਈਜ਼ ਹੀ ਹੈ ਭਾਜੀ, ਫ੍ਰੀ ਸਾਈਜ਼ ਹੀ।
ਅੱਛਾ, ਫ੍ਰੀ ਸਾਈਜ਼ ਹੀ ਹੁੰਦੇ ਆ ਇਹ।
ਹਾਂਜੀ ਹਾਂਜੀ।
ਤਾਂ ਇਹ ਤੁਸੀਂ ਦੇਖੋ ਹਨਾ, ਡਰੈਸਾਂ ਤੁਹਾਨੂੰ ਮਿਲ ਜਾਣੀਆਂ, ਤੇ ਨਾਲ ਇਹਦੇ ਦੁਪੱਟਾ ਤੁਸੀਂ ਦੇਖੋ, ਤੇ ਇਹਨਾਂ ਤੇ ਵੀ ਤੁਹਾਨੂੰ 40% ਜਿਹੜਾ ਡਿਸਕਾਊਂਟ ਮਿਲਣਾਗਾ।
ਲਓ ਜੀ, ਆਹ ਦੁਪੱਟਾ ਵੀ। ਲਓ ਜੀ, ਲਓ ਜੀ। ਹਾਂਜੀ ਹਾਂਜੀ ਭਾਜੀ, 40 ਹੈ ਜੀ, ਸਭ ਤੇ 40 ਹੈ।
ਤੇ ਇਸ ਤੋਂ ਬਾਅਦ ਆ ਨੇੜੇ ਆ ਕੇ ਇੱਧਰ ਦਿਖਾ ਦੇ ਹਨਾ, ਡਰੈਸਾਂ ਵਗੈਰਾ ਲੱਗੀਆਂ ਪਈਆਂ ਨੇ, ਜਿਹੜੀ ਵੀ ਡਰੈਸ ਚਾਹੀਦੀ ਆ ਹਨਾ, ਜਿਹੜਾ ਵੀ ਕਲਰ ਚਾਹੀਦਾ, ਡਿਜ਼ਾਈਨ ਚਾਹੀਦਾ, ਉਦਾਂ ਦੇ ਕਲਰ ਡਿਜ਼ਾਈਨ ਦੇ ਵਿੱਚ ਮਿਲ ਜਾਣੇ ਆ।
ਆਹ ਨਾਨ ਬ੍ਰਾਈਡਲ ਡਰੈਸ ਹੈ ਜੀ।
ਤੇ ਉਸ ਤੋਂ ਬਾਅਦ ਇੱਧਰ ਲਹਿੰਗੇ ਲੱਗੇ ਪਏ ਨੇ, ਇੱਧਰ ਬ੍ਰਾਈਡਲ ਲਹਿੰਗੇ, ਜਿਹੜੇ ਵੀ ਲਹਿੰਗਾ ਚਾਹੀਦਾ, ਜਿਹੜਾ ਵੀ ਕਲਰ ਡਿਜ਼ਾਈਨ ਜਿੱਦਾਂ ਦਾ ਵੀ ਚਾਹੀਦਾ ਤੁਹਾਨੂੰ, ਉਹੀ ਕਲਰ ਡਿਜ਼ਾਈਨ ਦੇ ਵਿੱਚ ਇੱਥੋਂ ਤੁਹਾਨੂੰ ਲਹਿੰਗਾ ਮਿਲ ਜਾਣਾ।
ਇੱਧਰ ਬ੍ਰਾਈਡਲ ਲਹਿੰਗੇ ਆ ਗਏ ਭਾਜੀ। ਹਾਂਜੀ,
ਤੇ ਉਸ ਤੋਂ ਬਾਅਦ ਆਪਾਂ ਨੂੰ ਸਿਹਰਿਆਂ ਦੀ ਵੀ ਜ਼ਰੂਰਤ ਹੁੰਦੀ ਹੈ ਨਾ ਘਰ ਦੇ ਵਿੱਚ, ਜਿਨ੍ਹਾਂ ਦਾ ਵਿਆਹ, ਤਾਂ ਆਹ ਸਿਹਰੇ ਵੀ ਦਿਖਾ ਦੀ ਨੇੜੇ ਆ ਕੇ ਨਾ।
ਸਿਹਰੇ ਆ ਗਏ ਭਾਜੀ। ਹਾਂਜੀ,
ਤਾਂ ਦੇਖੋ ਤੁਸੀਂ, ਸਿਹਰੇ ਮਿਲ ਜਾਣੇ ਆ ਤੁਹਾਨੂੰ, ਜਿੱਦਾਂ ਦਾ ਵੀ ਸਿਹਰਾ ਚਾਹੀਦਾ ਉਸ ਤਰ੍ਹਾਂ ਦਾ ਦੇਖੋ ਤੁਹਾਨੂੰ ਉੱਧਰੋਂ ਮਿਲਣਾ ਗਾ। ਤੇ ਚੂੜੇ ਵੀ ਆ ਗਏ ਨਾ ਇੱਧਰ, ਤਾਂ ਜਿਨ੍ਹਾਂ ਕੁੜੀਆਂ ਦੇ ਵਿਆਹ ਤਾਂ ਚੂੜੇ ਵੀ ਤੁਸੀਂ ਇੱਥੋਂ ਸਪੈਸ਼ਲ ਇੱਥੋਂ ਲਿਆ ਸਕਦੇ।
ਕਲੀਰੇ ਭਾਜੀ, ਚੂੜੇ ਆ ਗਏ ਭਾਜੀ,
ਤਿਆਰ ਵੀ ਕਰਾ ਦੇਣਾ ਬਾਈ?
ਸਾਰੇ ਕੰਪਨੀ ਦੇ ਭਾਜੀ, ਸਾਰੇ ਕੰਪਨੀ ਦੇ
ਅੱਛਾ, ਸਾਰੇ ਕੰਪਨੀ ਦੇ।
ਕਲੀਰੇ ਆ ਗਏ ਭਾਜੀ, ਕਲੀਰੇ
ਤੇ ਆਹ ਕਲੀਰੇ ਤੁਸੀਂ ਦੇਖੋ, ਕਲੀਰੇ ਵੀ ਇੱਥੋਂ ਮਿਲ ਜਾਣੇ ਆ। ਤੇ ਕਲੀਰਿਆਂ ਦੇ ਵਿੱਚ ਤੁਸੀਂ ਜਿੱਦਾਂ ਦਾ ਵੀ ਡਿਜ਼ਾਈਨ ਚਾਹੀਦਾ, ਕਲੀਰੇ ਹਲਕਾ ਚਾਹੀਦਾ, ਭਾਰੀ ਚਾਹੀਦਾ, ਜਿੱਦਾਂ ਦਾ ਵੀ ਕਲੀਰਾ ਚਾਹੀਦਾ, ਉੱਦਾਂ ਦੇ ਤੁਹਾਨੂੰ ਕਲੀਰੇ ਇੱਥੋਂ ਮਿਲ ਜਾਣੇ ਹੈਗੇ। ਤੇ ਇਸ ਤੋਂ ਇਲਾਵਾ ਘਰ ਦੇ ਵਿੱਚ ਮੰਨ ਲਓ ਹੁਣ ਜਿਵੇਂ ਜਾਗੋ ਹੁੰਦੀ ਹੈ ਨਾ, ਨਾਨਕਿਆਂ ਮੇਲ ਲਈ ਜਾਗੋ ਵੀ ਸਪੈਸ਼ਲ ਜਿਹੜੀ ਇੱਥੋਂ ਮਿਲਣੀ ਹੈ। ਤੁਸੀਂ ਦੇਖੋ ਆਹ ਜਾਗੋ ਤੁਸੀਂ ਦੇਖੋ, ਪੂਰੀ ਜਗਮਗ ਜਗਮਗ ਕਰੀ ਜਾਂਦੀ ਇੱਧਰ। ਤੇ ਉਸ ਤੋਂ ਬਾਅਦ ਲਹਿੰਗੇ, ਜਦੋਂ ਨਾਨਕਿਆਂ ਮੇਲ ਨੇ, ਮਾਮੀਆਂ ਨੇ ਪਾਉਣੇ, ਨਾਨੀਆਂ ਨੇ ਪਾਉਣੇ, ਮਾਸੀਆਂ ਨੇ ਪਾਉਣੇ, ਤਾਂ ਆਹ ਲਹਿੰਗੇ ਵੀ ਇੱਧਰ ਪਏ ਨੇਗੇ,
ਆ ਪਏ ਜੀ,
ਜਾਗੋ।
ਜਾਗੋ ਵਾਲੇ ਲਹਿੰਗੇ ਨੇ ਸਪੈਸ਼ਲ ਜਿਹੜੇ ਤੁਹਾਨੂੰ ਇੱਥੋਂ ਮਿਲਣੇ ਨੇਗੇ।
ਜਾਗੋ ਵਾਲੇ ਲਹਿੰਗੇ ਆ ਭਾਜੀ ਇਹ।
ਤਾਂ ਇਹਨਾਂ ਦਾ ਬਹੁਤ ਹੀ ਘੱਟ ਜਿਹੜਾ ਕਿਰਾਇਆ ਹੈਗਾ।
ਸ਼ੇਰਵਾਨੀਆਂ ਵੀ ਨਿਗਾਹ ਕਰਾ ਦਿਓ ਭਾਜੀ, ਸ਼ੇਰਵਾਨੀਆਂ ਦੀ ਵੀ ਫੁੱਲ ਵੈਰਾਈਟੀ।
ਤੇ ਸ਼ੇਰਵਾਨੀਆਂ, ਜਿਨ੍ਹਾਂ ਦੇ ਭਰਾਵਾਂ ਦੇ ਵਿਆਹ, ਤਾਂ ਸ਼ੇਰਵਾਨੀਆਂ ਵੀ ਤੁਹਾਨੂੰ ਇਹਦੇ ਵਿੱਚ ਮਿਲ ਜਾਣੀਆਂ, ਫੁੱਲ ਵੈਰਾਈਟੀਆਂ ਹਨਾ।
ਲਓ ਭਾਜੀ, ਆ ਲਓ।
ਆਹ ਦੇਖੋ ਤੁਸੀਂ, ਇਹਦੇ ਵਿੱਚ ਵੀ ਤੁਹਾਨੂੰ ਬਹੁਤ ਕਲਰ ਡਿਜ਼ਾਈਨ ਸ਼ੇਰਵਾਨੀਆਂ ਦੇ ਵਿੱਚ ਵੀ ਇਹ ਇੱਥੇ ਤੁਹਾਨੂੰ ਮਿਲਣੇ ਆ।
ਇਹ ਵੀ ਫ੍ਰੀ ਸਾਈਜ਼ ਹੈ ਭਾਜੀ, ਇਹਨਾਂ ਤੇ ਵੀ ਫਲੈਟ ਰੇਟ ਹੈ 40 ਲੈਸ।
ਅੱਛਾ, 40% ਲੈਸ ਤੇ ਤੁਹਾਨੂੰ ਮਿਲ ਜਾਣੀ ਹੈ।
ਹਾਂਜੀ
ਕਿਰਾਏ ਤੇ ਵੀ ਦੇ ਦੇਣੇ ਹੋਏ?
ਦੋਨੇ ਕੰਮ
ਹਾਂਜੀ ਹਾਂਜੀ ਭਾਜੀ, ਦੋਨੋਂ ਹੀ ਹੈ ਭਾਜੀ।
ਅੱਛਾ, ਜਿਨ੍ਹਾਂ ਨੇ ਕਿਰਾਏ ਤੇ ਲੈ ਕੇ ਨੇ ਕਿਰਾਏ ਤੇ ਵੀ ਮਿਲ ਜਾਣੀ ਤੇ 40% ਲੈਸ ਤੇ ਵੀ ਤੁਹਾਨੂੰ ਇਹ ਮਿਲ ਜਾਣੀ ਆ। ਤੇ ਬਾਈ ਜੀ, ਹੁਣ ਆਪਣੀ ਲੋਕੇਸ਼ਨ ਕੀ ਹੈ ਪ੍ਰੋਪਰ ਜਿੱਥੇ ਆਪਾਂ ਖੜੇ ਹੈਗੇ?
ਆਪਣੀ ਸਿਰਕੀ ਬਾਜ਼ਾਰ ਜੀ, ਬੋਬੀ ਚੁੰਨੀ ਸਟੋਰ ਨੇੜੇ ਬਿਜਲੀ ਬੋਰਡ ਦਫ਼ਤਰ ਹੈ ਜੀ, ਮੁਲਤਾਨੀ ਪੁਲ ਦੇ ਨੇੜੇ ਹੈ ਜੀ।
ਅੱਛਾ, ਤੇ ਟਾਈਮਿੰਗ ਕੀ ਰਹਿੰਦੀ ਆਪਣੀ ਦੁਕਾਨ ਦੀ ਇੱਥੇ?
ਬਠਿੰਡਾ ਜੀ।
ਟਾਈਮ ਸਵੇਰੇ 9 ਵਜੇ ਤੋਂ ਲੈ ਕੇ ਰਾਤ 8:30 ਤੱਕ।
ਅੱਛਾ, ਤੇ ਨੰਬਰ ਬਾਈ ਉਹਨਾਂ ਦਾ ਆਪਾਂ ਨੀਚੇ ਲਿਖ ਦਿਆਂਗੇ। ਜਿਨ੍ਹਾਂ ਨੇ ਵੀ ਆਪਣੇ ਭੈਣ ਭਰਾਵਾਂ ਨੇ, ਜਿਨ੍ਹਾਂ ਦੇ ਵਿਆਹ ਨੇ ਉਹਨਾਂ ਨੇ ਸ਼ੇਰਵਾਨੀਆਂ ਲੈਣੀਆਂ, ਜਾਂ ਜਿਨ੍ਹਾਂ ਕੁੜੀਆਂ ਦੇ ਵਿਆਹ ਨੇ ਉਹਨਾਂ ਨੇ ਲਹਿੰਗੇ ਲੈ ਕੇ ਆਉਣੇ ਆ, ਜਾਂ ਨਾਨਕਾ ਮੇਲ ਵਾਸਤੇ ਜਾਗੋ ਤੇ ਹੋਰ ਕਈ ਸੂਟ ਨੇ ਵਿਆਹਾਂ ਦੇ ਵਿੱਚ ਲੈਣ ਦੇਣ ਨੂੰ ਜਾਂ ਘਰ ਦੇ ਵਿੱਚ ਪਾਉਣ ਨੂੰ, ਫੈਂਸੀ ਸੂਟ ਜਾਂ ਨਾਰਮਲ ਸੂਟ, ਉਹ ਹਰੇਕ ਤਰ੍ਹਾਂ ਦੇ ਸੂਟ ਜਿਹੜੇ ਤੁਹਾਨੂੰ ਮਿਲ ਜਾਣਗੇ 40% ਡਿਸਕਾਊਂਟ ਤੇ। ਤਾਂ ਜਿਨ੍ਹਾਂ ਨੇ ਵੀ ਲੈ ਕੇ ਨੇ ਇੱਕ ਵਾਰੀ ਦੁਕਾਨ ਦੇ ਉੱਤੇ ਜ਼ਰੂਰ ਵਿਜ਼ਿਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।